ਐਮਐਲਏ ਸਾਹਿਬ, ਵਿਕਾਸ ਨੂੰ ਲੈ ਕੇ ਨਗਰ ਕੌਂਸਲ 'ਚ ਪਿਛਲੇ ਕਾਫੀ ਚਿਰ ਤੋਂ ਨਾ ਕੋਈ ਮੀਟਿੰਗ ਹੋਈ ਆ, ਨਾ ਕੋਈ ਸ਼ਹਿਰ 'ਚ ਮੇਰੇ ਕੋਲ ਕਿੱਟ ਵੀ ਲੱਗੀ, ਨਾ ਕੋਈ ਕੰਮ ਚੱਲਦਾ। ਇਹਦੇ ਲਈ ਤੁਸੀਂ ਤਾਂ ਬੜੇ ਚਿਰ ਦੇ ਸੰਜੀਦਾ, ਹੁਣ ਇਹ ਕਿੱਦਾਂ ਕ- ਚੱਲੂਗਾ ਜੀ?
ਅਹ ਇਹ
ਪਈਆਂ, ਤੁਸੀਂ ਲੰਘ ਕੇ ਦੇਖ ਲਓ ਜੀ, ਹੁਣ ਪਾਣੀ ਥਾਂ ਥਾਂ ਸੀਵਰੇਜ ਦਾ।
ਇਹ- ਇਹ ਤਾਂ ਤੁਸੀਂ ਹੁਣ ਇਹ ਮੇਰੇ ਨਾਲੋਂ ਜ਼ਿਆਦਾ ਸਵਾਲ ਜੇ ਇਹਨਾਂ ਨੂੰ ਪੁੱਛੋ ਕਿ ਵੀ ਪਿਛਲੇ ਡੇਢ ਸਾਲ ਤੋਂ ਤਕਰੀਬਨ, ਮੈਂ ਹੀ ਲਾਸਟ ਮੀਟਿੰਗ ਡੇਢ ਦੋ ਸਾਲ ਪਹਿਲਾਂ, ਦੋ ਸਾਲ ਸ਼ਾਇਦ ਹੋ ਗਿਆ ਇਸ ਗੱਲ ਨੂੰ, ਦੋ ਸਾਲ ਤੋਂ ਡਿਵੈਲਪਮੈਂਟ ਦੇ ਕੰਮਾਂ ਦੀ ਇੱਕ ਸਿੰਗਲ ਮੀਟਿੰਗ ਨਹੀਂ ਹੋਈ ਔਰ ਤੁਸੀਂ ਇਹ ਇਹਨਾਂ ਦੇ ਦੁਆਲੇ ਹੁੰਦੇ ਨਹੀਂ ਹੈ ਕਿ ਵੀ ਤੁਸੀਂ ਕੀ ਕਰਦੇ ਹੋ ਬਈ। ਇਹ ਸਿਰਫ ਆਪਣੀ ਖੱਲ ਬਚਾਉਣ ਵਾਸਤੇ ਜਿਹੜੀ ਉਹ ਤਿੰਨ ਮਹੀਨੇ ਮੀਟਿੰਗ ਹੁੰਦੀ ਆ, ਉਹ ਇੰਟਰਨਲ ਕਰਕੇ ਕੰਮ ਖਤਮ ਕਰ ਦਿੰਦੇ ਆ ਔਰ ਬਹੁਤ ਸਾਰੇ ਪ੍ਰੋਜੈਕਟ ਕੰਮ ਰੁਕੇ ਹੋਏ ਆ। ਔਰ ਪਿਛਲੀ ਮੀਟਿੰਗ ਜਿਹੜੀ ਇਹਨਾਂ ਨੇ ਡਿਸਕਾਰਡ ਕੀਤੀ ਸੀ, ਉਹ ਵੀ ਇਸੇ ਵਜ੍ਹਾ ਕਰਕੇ ਹੋਈ ਸੀ ਕਿ ਡਿਵੈਲਪਮੈਂਟ ਦੇ ਬਹੁਤ ਸਾਰੇ ਕੰਮ, ਤਕਰੀਬਨ ਅ, ਸੱਠ ਦੇ ਕਰੀਬ ਕੰਮ ਸੀਗੇ ਜਿਹੜੇ ਮੈਨੂੰ ਜਦੋਂ ਮੈਂ ਕਿਤੇ ਵੀ ਕਿਸੇ ਮੁਹੱਲੇ 'ਚ ਜਾਂਦੀ ਆ ਜਾਂ ਮੈਂ ਸ਼ਹਿਰ ਦੇ ਵਿੱਚ ਆਉਂਦੀ ਆ ਤੇ ਮੈਨੂੰ ਕਿਤੇ ਨਾ ਕਿਤੇ ਫੋਨ ਆਉਂਦਾ ਕਿ ਸਾਡੇ ਆਹ ਹੋਣ ਵਾਲਾ, ਔਰ then ਮੈਂ ਐਸਓ ਨੂੰ ਕਹਿ ਕੇ ਕਿ ਵੀ ਐਸਓ ਨੂੰ ਵੀ ਤੁਸੀਂ ਉੱਥੇ ਜਾਓ, ਉਸ ਕੰਮ ਦੇ ਐਸਟੀਮੇਟ ਲਾਓ, ਦੇਖੋ ਕੰਮ ਪ੍ਰਾਇਓਰਟੀ ਤੇ ਹੋਣ ਵਾਲਾ। ਉਹ ਉਹ ਇਦਾਂ ਕਰ ਕਰਕੇ ਸੱਠ ਦੇ ਕਰੀਬ ਕੰਮ ਹੋਏ ਸੀ।
ਐਮਐਲਏ ਸਾਹਿਬ,
ਇੱਕ ਮਿੰਟ, ਮੈਂ ਮੇਰੀ ਗੱਲ ਕੰਪਲੀਟ ਕਰ ਲਾਂ। ਅੱਛਾ, ਉਹ ਸੱਠ ਦੇ ਕਰੀਬ ਜਿਹੜੇ ਕੰਮ ਸੀਗੇ, ਮੈਨੂੰ ਨਹੀਂ ਪਤਾ ਕਿੰਨੇ ਕਰੋੜ ਦੇ ਸੀ ਜਾਂ ਕਿੰਨੇ ਦੇ ਨਹੀਂ ਸੀ। ਮੈਂ ਕੰਮ ਨਕੋਦਰ ਦੇ ਸ਼ਹਿਰ ਦੇ ਸੀਗੇ ਉਹ ਜਿਹੜੇ ਕੰਮ ਸੀ। ਮੈਨੂੰ ਇਹ ਵੀ ਨਹੀਂ ਪਤਾ ਉਹ ਕਿਹੜੇ ਐਮਸੀ ਦੇ ਕੰਮ ਆ, ਮੈਨੂੰ ਇਹ ਵੀ ਨਹੀਂ ਪਤਾ ਕਿ ਉਹਦਾ ਕੀ ਬਜਟ ਆ, ਕਿਉਂਕਿ ਸਾਰੇ ਹੋ ਕੇ ਇੱਥੇ ਹੀ ਦਫ਼ਤਰ ਦੇ ਵਿੱਚ ਹੀ ਪਏ ਹੁੰਦੇ ਆ ਔਰ ਉਹ ਸਾਰੇ ਕੰਮ ਜਿਹੜੇ ਨਾ ਪਿਛਲੇ ਏਜੰਡੇ ਦੇ ਵਿੱਚ ਸ਼ਾਮਲ ਕੀਤੇ ਗਏ ਸੀ, ਜਿਹਦੀ ਵਜ੍ਹਾ ਕਰਕੇ ਸਾਰੇ ਦੇ ਸਾਰੇ ਐਮਸੀ ਸਾਹਿਬਾਨ, ਚਾਹੇ ਉਹ ਇਹਨਾਂ ਦੀ ਗਰੁੱਪ ਬੰਦੀ ਸੀ, ਚਾਹੇ ਉਹ ਇਹਨਾਂ ਦਾ ਏਕਾ ਕੀਤਾ ਹੋਇਆ ਸੀ ਕਿ ਜੇ ਐਮਐਲਏ ਦੇ ਰਾਹੀਂ ਜਿਹੜੇ ਕੰਮ ਆਏ ਆ, ਉਹ ਉਸ ਬੇਸ ਤੇ ਇਹਨਾਂ ਨੇ ਉਸ ਮੀਟਿੰਗ ਦੇ ਵਿੱਚ ਇੱਕ ਵੀ ਡਿਵੈਲਪਮੈਂਟ ਦਾ ਕੰਮ ਕੰਸੀਡਰ ਨਹੀਂ ਸੀ ਕੀਤਾ। ਹੁਣ ਵੀ ਮੈਨੂੰ ਪਿਛਲੇ ਦਿਨਾਂ ਤੋਂ, ਕੁਝ ਦਿਨਾਂ ਤੋਂ ਜਿਹੜਾ ਇਹ ਅ, ਨਵੀਂ ਮੀਟਿੰਗ ਰੱਖਣ ਵਾਸਤੇ ਮੈਨੂੰ ਪੁੱਛਿਆ ਦੱਸਿਆ ਜਾ ਰਿਹਾ, ਮੇਰੇ ਵੱਲੋਂ ਸਾਫ਼ ਇਨਕਾਰ ਆ। ਮੈਂ ਆਪਣਾ ਕੋਈ ਵੀ ਕੰਮ ਆਪਣਾ ਕਹਿ ਕੇ ਮੈਂ ਕਮੇਟੀ ਦੇ ਵਿੱਚ ਜਿਹੜਾ ਉਹ ਨਹੀਂ ਪਾਉਣਾ। ਮੈਂ ਆਪਣੇ ਤੌਰ ਤੇ ਜੋ ਮੇਰੇ ਕੋਲ ਹੋਊਗੀ ਮੈਂ ਉਹ ਕਰੂੰਗੀ। ਨਾ ਮੈਂ ਇਹਨਾਂ ਦੀ ਕਮੇਟੀ ਦੀ ਮੀਟਿੰਗ ਦੇ ਵਿੱਚ ਹਿੱਸਾ ਲੈਣਾ, ਨਾ ਮੈਂ ਇਹਨਾਂ ਦੇ ਜਿਹੜੇ ਡਿਵੈਲਪਮੈਂਟ ਦੇ ਕੰਮ ਜਿਹੜੇ ਇੱਕ ਜੋ ਕਰਨਾ ਚਾਹੁੰਦੇ ਉਹ ਕਰ ਸਕਦੇ, ਇਹਨਾਂ ਨੂੰ ਖੁੱਲੀ ਛੁੱਟੀ, ਮੇਰਾ ਕੋਈ ਇਤਰਾਜ਼ ਨਹੀਂ ਹੈ, ਪਰ ਮੇਰੀ ਕੋਈ ਇਹਦੇ ਵਿੱਚ ਇਨਵੋਲਵਮੈਂਟ ਨਹੀਂ ਹੋਊਗੀ, ਕਿਉਂਕਿ ਜਿਹੜੇ ਕੰਮ ਅਸੀਂ ਹਲਕੇ ਦੇ ਵਿੱਚੋਂ ਲੈ ਕੇ ਸ਼ਹਿਰ ਦੇ ਵਿੱਚੋਂ ਆਏ ਆ, ਜੇ ਉਹ ਕੰਸੀਡਰ ਨਹੀਂ ਹੁੰਦੇ ਤਾਂ ਮੇਰਾ ਮੀਟਿੰਗਸ ਦੇ ਵਿੱਚ ਆਉਣਾ ਨਹੀਂ ਬਣਦਾ ਔਰ ਮੇਰਾ ਇਹਨਾਂ ਦੇ ਨਾਲ ਕਿਸੇ ਕਿਸਮ ਦਾ ਕੋਈ ਵਾਹ ਵਾਸਤਾ ਨਹੀਂ ਹੈ। ਮੈਂ ਖੁਦ ਕਰ ਲੂੰਗੀ, ਮੈਂ ਗ੍ਰਾਂਟ ਲੈ ਆਉਂਗੀ। ਮੇਰੇ ਇੰਨੇ ਦੇਰ ਦੇ ਉਹ ਅਸੀਂ ਵੱਖ-ਵੱਖ ਮੁਹੱਲਿਆਂ ਦੇ ਵਿੱਚੋਂ ਛੋਟੇ-ਛੋਟੇ ਕਮਿਊਨਿਟੀ ਹਾਲ ਬਣਾਉਣ ਦਾ ਜਿਹੜਾ ਸਾਡਾ ਪ੍ਰੋਜੈਕਟ ਸੀ, ਉਹ ਹਜੇ ਤੱਕ ਲਟਕ ਰਿਹਾ। ਹੁਣ ਮੈਂ ਉਹਦੇ ਵਾਸਤੇ ਸੱਤਰ ਲੱਖ ਰੁਪਇਆ ਸੀਐਮ ਮਾਨ ਸਾਹਿਬ ਦੇ ਵਿਵੇਕੀ ਫੰਡਾਂ ਦੇ ਵਿੱਚੋਂ ਲੈ ਕੇ ਆ ਰਹੀ ਹਾਂ। ਹੋਰ ਵੀ ਬੜਾ ਅਸੀਂ ਕਰ ਲਾਂਗੇ, ਸਾਡੇ ਕੋਲ ਸਮਾਂ ਹੈਗਾ। ਅਸੀਂ ਡਿਵੈਲਪਮੈਂਟ ਵੀ ਕਰ- ਸੜਕਾਂ ਬਣਾ ਲਈਆਂ ਨਾ, ਅਸੀਂ ਸਾਰੇ ਸ਼ਹਿਰ ਦੀਆਂ ਸੜਕਾਂ ਬਣ ਗਈਆਂ। ਆਉਣ ਵਾਲੇ ਟਾਈਮ ਦੇ ਵਿੱਚ ਸਾਡੇ ਕੋਲ ਫੇਰ ਲੈ ਲਏ ਗਏ ਆ। ਹੁਣ ਸਰਕਾਰ ਨੇ ਸਾਡੇ ਕੋਲੋਂ ਪ੍ਰਾਇਓਰਟੀ ਤੇ ਕੰਮ ਲਏ ਆ, ਜਿਹੜੇ ਸਾਨੂੰ ਪੰਜਾਬ ਨਿਰਮਾਣ ਫੰਡ ਜਾਰੀ ਹੋਏਗਾ, ਜਿਹੜਾ ਅਸੀਂ ਇਲੈਕਸ਼ਨ ਤੋਂ ਪਹਿਲਾਂ ਜਿਹੜੇ ਫੰਡ ਸਾਨੂੰ ਆਉਣਗੇ, ਅਸੀਂ ਕਰ ਲਾਂਗੇ। ਸਾਡੀ ਸਪੀਡ ਸਲੋ ਹੋ ਸਕਦੀ ਹੈ, ਸਾਡੀ ਨੀਅਤ ਦੇ ਵਿੱਚ ਫਰਕ ਨਹੀਂਗਾ। ਅਸੀਂ ਬਦਨੀਤੀ ਦੇ ਨਾਲ ਜਾਂ ਪਾਰਟੀਬਾਜ਼ੀ ਦੇ ਨਾਲ ਜਾਂ ਇਹਦਾ ਕੰਮ ਪਾਉਣਾ, ਇਹਦਾ ਕੰਮ ਨਹੀਂ ਪਾਉਣਾ, ਮੈਂ ਉਸ ਨਾਲ ਨਹੀਂ ਕਰਦੀ। ਮੈਂ ਤੁਹਾਡੇ ਧਿਆਨ ਹਿੱਤ ਲਿਆਉਣਾ ਚਾਹੁੰਦੀ ਆ ਕਿ ਜਦੋਂ ਅਸੀਂ ਦੋ ਸਾਲ ਪਹਿਲਾਂ ਪੰਜ ਕਰੋੜ ਰੁਪਈਆ ਸਾਨੂੰ ਸਰਕਾਰ ਨੇ ਦਿੱਤਾ ਸੀ ਨਗਰ ਕੌਂਸਲ ਨਕੋਦਰ ਵਾਸਤੇ, ਮੈਂ ਉਹ ਪੂਰੀ ਇਮਾਨਦਾਰੀ ਦੇ ਨਾਲ ਇਹਨਾਂ ਦੇ ਹਵਾਲੇ ਕੀਤਾ ਸੀ ਔਰ ਮੈਂ ਪ੍ਰਧਾਨ ਨੂੰ ਕਿਹਾ ਸੀ ਕਿ ਤੁਸੀਂ ਸਾਰੇ ਆਪਣੇ ਕੌਂਸਲਰ ਸਾਹਿਬਾਨ ਬੁਲਾ ਕੇ ਜਿਹੜੇ ਜਿਹੜੇ ਉਹਨਾਂ ਦੇ ਕੰਮ ਬਣਦੇ ਆ, ਜਿਹੜੇ ਉਹ ਕੰਮ ਪਾਉਣਾ ਚਾਹੁੰਦੇ, ਉਹ ਪਾ ਲੈਣ। ਔਰ ਜੇ ਮੇਰੇ ਮਨ ਦੇ ਵਿੱਚ ਕੋਈ ਗੱਲ ਹੁੰਦੀ, ਮੈਂ ਆਪਣਾ ਪੰਜ ਕਰੋੜ ਰੁਪਈਆ ਆਪਣੇ ਹਿਸਾਬ ਦੇ ਨਾਲ ਖਰਚਦੀ। ਮੈਨੂੰ ਨਹੀਂ ਸੀ ਪਤਾ ਕਿ ਇਹਨਾਂ ਦੀ ਨੀਅਤ ਦੇ ਵਿੱਚ ਇੰਨੀ ਖੋਟ ਆ, ਇੰਨਾ ਫਰਕ ਆ ਕਿ ਵੀ ਮੇਰਾ ਪੰਜ ਕਰੋੜ ਖਰਚ ਕੇ ਤੇ ਜਦੋਂ ਮੈਂ ਮੈਨੂੰ ਸ਼ਹਿਰ ਦੇ ਵਿੱਚੋਂ ਕੰਮ ਆ ਰਿਹਾ, ਤੁਹਾਡਾ ਸ਼ਹਿਰ ਆ, ਤੁਹਾਡੇ ਮਹੱਲੇ ਆ, ਤੁਸੀਂ ਉਹਨਾਂ ਵਾਰਡਾਂ ਦੇ ਕੌਂਸਲਰ ਹੋ, ਜੇ ਉਹਨਾਂ ਦੇ ਕੰਮ ਮੇਰੇ ਰਾਹੀਂ ਆ ਜਾਣਗੇ ਤਾਂ ਫਿਰ ਕੀ ਹੋ ਜਾਊਗਾ? ਔਰ ਇਸ ਕਰਕੇ ਹੁਣ ਮੈਂ ਮੈਨੂੰ ਮੈਂ ਇਹਨਾਂ ਦੇ ਫੰਡਸ ਦੇ ਵਿੱਚ ਨਹੀਂ ਆਉਣਾ, ਜਿਵੇਂ ਦਾ ਇਹਨਾਂ ਦਾ ਜੀ ਕਰਦਾ ਉਹ ਖਰਚਣ। ਹਾਲਾਂਕਿ ਇਹਨਾਂ ਨੇ ਫੰਡਸ ਦੇ ਵਿੱਚ ਕੋਈ ਬੜੋਤਰੀ ਨਹੀਂ ਕੀਤੀ, ਇਹਨਾਂ ਨੇ ਕੋਈ ਜਿਹੜੇ ਹੈਗੇ ਇਹਨਾਂ ਦੇ ਟੈਕਸ ਕਲੈਕਸ਼ਨ ਦੇ ਵਿੱਚ ਕੋਈ ਵਾਧਾ ਨਹੀਂ ਹੈ, ਇਹਨਾਂ ਦੇ ਬਹੁਤ ਸਾਰੇ ਗੈਪ ਨੇ ਉੱਥੇ ਜਿਹੜੇ ਸਾਨੂੰ ਕਮਾਈ ਦੇ ਸਾਧਨ ਆਪਣੇ ਬਣਾਉਣੇ ਚਾਹੁੰਦੇ, ਇਹਨਾਂ ਨੇ ਕੁਛ ਨਹੀਂ ਕੀਤਾ। ਪੰਦਰਵੇਂ ਵਿੱਤ ਕਮਿਸ਼ਨ ਨੂੰ ਆਪਣਾ ਸਮਝਦੇ ਆ, ਟੈਕਸ ਜਿਉਂਦੇ ਤਿਉਂ ਪਏ ਆ, ਕੋਈ ਆਮਦਨ ਦੇ ਵਿੱਚ ਵਾਧਾ ਨਹੀਂ ਕੀਤਾ। ਜੇ ਮੈਂ ਕੰਟੀਨਿਊਸਲੀ ਮੀਟਿੰਗਸ ਲੈਂਦੀ ਤੇ ਹੁਣ ਤੱਕ ਟੈਕਸ ਜਿਹੜੇ ਸਾਡਾ ਆਮਦਨ ਆਏ ਦੀ ਇਹ ਚਾਰ ਗੁਣਾ ਵੱਧ ਗਈ ਹੁੰਦੀ ਤੇ ਸਾਨੂੰ ਫੰਡਾਂ ਦੀ ਵੀ ਜ਼ਰੂਰਤ ਨਾ ਪੈਂਦੀ।
ਮੈਡਮ, ਤਾਂ ਅੱਜ ਵੀ ਕਹਿੰਦੇ ਸਾਨੂੰ ਪੰਜ ਕਰੋੜ ਮਿਲਿਆ ਨਹੀਂ ਜੀ।
ਪੰਜ ਕਰੋੜ ਤਾਂ ਖਤਮ ਕਰ ਲਿਆ ਉਹਨਾਂ ਨੇ, ਇੱਕ ਲਾਸਟ ਕੰਮ।
ਆਇਆ ਹੀ ਨਹੀਂ ਜੀ ਕਹਿੰਦੇ ਸਾਨੂੰ।
ਉਹ ਉਹ ਤੁਸੀਂ ਸਟੇਟਮੈਂਟਾਂ ਲਓ ਇਹਨਾਂ ਦੇ ਕੋਲੋਂ।
ਅਸੀਂ ਕਈ ਵਾਰੀ ਪੁੱਛ ਚੁੱਕੇ ਵੀ ਪੰਜ ਕਰੋੜ ਜਿਹੜਾ ਆਇਆ ਨਹੀਂ।
ਨਾ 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 ਨਾ, ਤੁਸੀਂ ਇਹਨਾਂ ਨੂੰ ਇਹਨੂੰ ਨਾ ਪੁੱਛੋ, ਇਹਨੂੰ ਨਾ ਪੁੱਛੋ।
ਇਹ ਮੈਡਮ ਜੀ, ਪਰਸੋਂ ਚੌਥ ਵੀ ਗੱਲ ਕੀਤੀ ਗਈ ਹੈ ਇਹ, ਜਿਹੜੀ ਕਿ ਹੁਣ ਇਹਨਾਂ ਦੁਬਾਰ ਤੋਂ ਫਿਰ ਆਹ ਬੱਸ ਸਟੈਂਡ ਦਾ ਪਾਇਆ ਇਹਨਾਂ ਨੇ, ਜਦ ਕਿ ਪਹਿਲਾਂ ਵੀ ਪਾਸ ਹੋ ਚੁੱਕਾ ਸੀਗਾ ਬੱਸ ਸਟੈਂਡ ਦਾ।
ਈਓ ਸਾਹਿਬ ਨੂੰ ਪੁੱਛਿਆ ਜੀ, ਈਓ
ਉਹ ਮੈਂ ਮੈਂ ਉਹਦੇ ਬਾਰੇ ਤੁਹਾਨੂੰ ਦੱਸਦੀ ਹਾਂ ਜੀ।
ਪੰਜ ਕਰੋੜ ਆਇਆ ਬਿੱਲ।
ਪਹਿਲਾਂ ਪੰਜ ਕਰੋੜ ਵਾਲਾ ਤੁਸੀਂ ਫਾਈਨਲ ਕਰ ਲਓ, ਤੁਸੀਂ ਈਓ ਦੇ ਕੋਲੋਂ ਬਾਈਟ ਲਓ, ਈਓ ਨੂੰ ਪੁੱਛੋ ਪੰਜ ਕਰੋੜ ਰੁਪਈਆ ਤੂੰ ਖਰਚਿਆ ਸ਼ਹਿਰ ਦੇ ਵਿੱਚ ਕਿ ਨਹੀਂ ਖਰਚਿਆ।
ਨਹੀਂ, ਇਹ ਹੁਣ ਦੁਬਾਰ ਤੋਂ ਪਾਇਆ।
ਉਸ ਪੰਜ ਕਰੋੜ ਦਾ ਲਾਸਟ ਕੰਮ ਜਿਹੜਾ ਉਹ ਉੱਥੇ ਜਿਹੜਾ ਬਾਬਾ ਬਾਪੂ ਲਾਲ ਬਾਦਸ਼ਾਹ ਦਾ ਚੌਕ ਜਿਹੜਾ ਉਰਲੇ ਪਾਸੇ ਬਣਦਾ, ਉਹ ਲਾਸਟ ਕੰਮ ਉੱਥੇ ਉਸ ਪੰਜ ਕਰੋੜ ਦੇ ਵਿੱਚ ਚੱਲ ਰਿਹਾ। ਔਰ ਸੈਕਿੰਡ ਜਿਹੜੀ ਤੁਸੀਂ ਗੱਲ ਕੀਤੀ ਆ ਆਪਣੀ ਕਰ ਰਹੇ ਹੋ ਤੁਸੀਂ ਬੱਸ ਸਟੈਂਡ ਦੀ, ਬੱਸ ਸਟੈਂਡ ਦੇ ਵਿੱਚ ਜਿਹੜਾ ਪਹਿਲਾਂ ਬੱਸ ਸਟੈਂਡ ਦਾ ਸਾਡਾ ਪ੍ਰੋਜੈਕਟ ਗਿਆ ਸੀ, ਉਹਦੇ ਵਿੱਚ ਇਹਨਾਂ ਨੇ ਡਿਜ਼ਾਈਨ ਦੇ ਵਿੱਚ ਗੜਬੜੀ ਕੀਤੀ, ਕਿਹਦੀ ਗਲਤੀ ਕਿੱਥੇ ਕਿਹਦੀ ਗਲਤੀ ਸੀ ਉਹ ਮੈਂ ਬਾਅਦ ਦੇ ਵਿੱਚ ਕੱਢ ਲੂੰਗੀ। ਉਹਦੇ ਵਿੱਚ ਇਹਨਾਂ ਨੇ ਅਸੀਂ ਅੰਡਰਗਰਾਉਂਡ ਪਾਰਕਿੰਗ ਚਾਹੁੰਦੇ ਸੀ, ਇਹਨਾਂ ਨੇ ਪਾਰਕਿੰਗ ਵਿੱਚ ਡਿਜ਼ਾਈਨ ਦੇ ਪਾਈ ਨਹੀਂ ਸੀ। ਹੁਣ ਅਸੀਂ ਤਕਰੀਬਨ ਡੇਢ ਪੌਣੇ ਦੋ ਕਰੋੜ ਰੁਪਏ ਦੀ ਸਾਡੀ ਅੰਡਰਗਰਾਉਂਡ ਬੱਸ ਸਟਾਪ ਦੇ ਵਿੱਚ ਪਾਰਕਿੰਗ ਹੋਊਗੀ, ਸੌ ਗੱਡੀਆਂ ਦੀ ਪਾਰਕਿੰਗ ਜਿਹੜੀ ਬੱਸ ਸਟੈਂਡ ਦੇ ਨੀਚੇ ਹੋਊਗੀ। ਉਹਦਾ ਕਰਕੇ ਉਹ ਬਜਟ ਦੇ ਵਿੱਚ ਉਹ ਉਸ ਜਿਹੜਾ ਸਾਡਾ ਪ੍ਰੋਜੈਕਟ ਸੀ ਉਹਦੇ ਵਿੱਚ ਬਜਟ ਉਹਦੇ ਵਿੱਚ ਪੈਸਿਆਂ ਦਾ ਵਾਧਾ ਕੀਤਾ। ਜਿਹੜਾ ਪ੍ਰੋਜੈਕਟ ਪਹਿਲਾਂ ਸੱਤ ਕਰੋੜ ਦਾ ਸੀ, ਹੁਣ ਉਹ ਵੱਧ ਕੇ ਅੱਗੇ ਚਲੇ ਗਿਆ। ਉਹ ਪ੍ਰੋਜੈਕਟ ਹੁਣ ਫਾਈਨਲ ਹੋ ਗਿਆ ਸਾਡਾ ਔਰ ਬਹੁਤ ਜਲਦੀ ਅਸੀਂ ਆਪਣਾ ਬੱਸ ਸਟਾਪ ਵੀ ਸ਼ੁਰੂ ਕਰਾਂਗੇ।
ਮੈਡਮ, ਇੱਕ ਲਾਸਟ ਸਵਾਲ ਆ ਕਿ ਨਗ- ਅਹ ਜਿਹੜਾ ਨਕੋਦਰ ਦਾ ਸਿਵਲ ਹਸਪਤਾਲ ਹੈ, ਜਿੱਥੇ ਹਜ਼ਾਰਾਂ ਲੋਕੀ ਆਲੇ ਦੁਆਲੇ ਦੇ ਪਿੰਡਾਂ ਦੇ ਵੀ ਆ ਕੇ ਇਲਾਜ ਕਰਾਉਂਦੇ, ਉਹ ਪਹਿਲਾਂ ਤੁਸੀਂ ਇੱਕ ਭਗਵੰਤ ਸ- ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜੱਚਾ ਬੱਚਾ ਹਸਪਤਾਲ ਤੀਹ ਬੈੱਡਾ ਬਣਾਇਆ ਸੀ। ਉਹਨਾਂ ਨੇ ਪੰਜਾਹ ਬੈੱਡਾ ਹਸਪਤਾਲ ਨੂੰ ਬੰਦ ਕਰਕੇ ਇੱਕ ਤੀਹ ਬੈੱਡਾ ਹਸਪਤਾਲ ਬਣਾਤਾ। ਉਹਦੇ ਵਿੱਚ ਜਿਹੜੀ ਐਮਰਜੈਂਸੀ ਦੇ ਵਿੱਚ ਚਾਰ ਜਿਹੜੇ ਬੈੱਡ ਦਿੱਤੇ ਆ, ਤੇ ਕਿਉਂਕਿ ਉੱਥੇ ਇੱਕ ਅਹ, ਕਿਉਂਕਿ ਇਹਨੂੰ ਵ- ਵਧਣਾ ਚਾਹੀਦਾ, ਅੱਸੀ ਬੈੱਡਾ ਕਰਨਾ ਚਾਹੀਦਾ, ਕਿ ਉਹਨਾਂ ਨੇ ਘਟਾ ਕੇ ਪੰਜਾਹ ਤੋਂ ਤੀਹ ਅਹ, ਬੈੱਡਾ ਹਸਪਤਾਲ ਕਰਤਾ, ਜਿੱਥੇ ਡਾਕਟਰਾਂ ਦੀ ਵੀ ਕਮੀ ਆ, ਨਰਸਾਂ ਦੀ ਵੀ ਕਮੀ ਆ। ਤੇ ਇੱਕ ਵਾਰੀ ਤੁਸੀਂ ਗਏ ਸੀਗੇ, ਉਸ ਤੋਂ ਬਾਅਦ ਸ਼ਾਇਦ ਤੁਸੀਂ ਵਿਜ਼ਿਟ ਉੱਥੇ ਮੁੜ ਕੇ ਨਹੀਂ ਕੀਤਾ। ਹੁਣ ਦੇ ਜਿਹੜੇ ਉੱਥੇ ਦੇ ਐਸਐਮਓ ਆ, ਉਹਨਾਂ ਨੇ ਉਸ ਜਿਹੜਾ ਹਸਪਤਾਲ ਉਹਦੀ ਜਖਣਾ ਵੱਟ ਕੇ ਰੱਖਤੀ। ਇੱਥੇ ਤੁਸੀਂ ਕੀ ਕਹਿਣਾ ਚਾਹੋਗੇ?
ਜਿਹੜਾ ਇੱਕ ਤੇ ਇਹ ਆ ਵੀ ਸਰਕਾਰ ਦਾ ਐਸਾ ਕੋਈ ਮੋਟਿਵ ਨਹੀਂ ਹੈਗਾ, ਨਾ ਸਰਕਾਰ ਦਾ ਐਸਾ ਕੋਈ ਫੰਕਸ਼ਨ ਹੈ, ਨਾ ਕੋਈ ਐਸੀ ਐਕਟੀਵਿਟੀ ਆ ਕਿ ਹਸਪੀਟਲ ਨੂੰ ਛੋਟਾ ਕਰ ਦਿੱਤਾ ਜਾਵੇ। ਨੰਬਰ ਇੱਕ, ਹਸਪੀਟਲ ਜਿਉਂਦਾ ਤਿਉਂ ਇਹ ਸਿਵਲ ਹਸਪੀਟਲ ਹੈ, ਇਹਨੇ ਸਿਵਲ ਹਸਪੀਟਲ ਹੀ ਰਹਿਣਾ। ਔਰ ਜਿਹੜੇ ਪ੍ਰਬੰਧਕ ਹੁੰਦੇ ਆ ਉਹਨਾਂ ਦੇ ਵਿੱਚ ਖਾਮੀਆਂ ਹੁੰਦੀਆਂ, ਉਹ ਇਹਨੂੰ ਕਿਹੋ ਜਿਹੀ ਰੂਪਰੇਖਾ ਦਿੰਦੇ ਆ। ਔਰ ਮੈਂ ਕਾਫੀ ਮੈਂ ਕਾਫੀ ਦੇਰ ਤੋਂ ਉੱਥੇ, ਹਾਂਜੀ,
ਇੱਕ ਮਿੰਟ ਮੈਮ, ਕਿਉਂਕਿ ਇੱਕ ਇੱਕ ਮਿੰਟ, ਜਿਹੜੀ ਬਿਲਡਿੰਗ ਹੈ ਨਾ, ਬਿਲਕੁਲ ਦਰੁਸਤ ਹੈ, ਸਹੀ ਹੈ, ਜ਼ਿਆਦਾ ਉਹ ਕਿਸੇ ਸਰਕਾਰੀ ਵਿਭਾਗ ਵੱਲੋਂ ਖੰਡਨ ਕੀਤਾ ਗਿਆ ਵਾ ਵੀ ਉਹ ਅਹ, ਖਰਾਬ ਹੋ ਗਈ, ਤੇ
ਡਾਕਟਰਾਂ ਦੀ ਘਾਟ ਹੈ ਜੀ,
ਮੈਂ ਮੈਂ ਤੁਹਾਡੀ ਗੱਲ
ਉਹਨੂੰ
ਵੱਡੀਆਂ ਡਾਕਟਰਾਂ ਦੀ ਘਾਟ।
ਮੈਂ ਤੁਹਾਡੀ ਗੱਲ ਫੋਲੋ ਕਰ ਲਈ।
ਕਿਉਂ ਉਹਨੂੰ ਬਦਲ ਕੇ?
ਮੈਂ ਇਹ ਕਹਿੰਦੀ ਆ ਕਿ ਸਾਡੇ ਵੱਲੋਂ ਜਾਂ ਸਰਕਾਰ ਵੱਲੋਂ ਐਸੀ ਕੋਈ ਹਦਾਇਤ ਨਹੀਂ ਹੈ ਕਿ ਪੁਰਾਣੀ ਬਿਲਡਿੰਗ ਨੂੰ ਛੱਡ ਕੇ ਤੁਸੀਂ ਨਵੀਂ ਬਿਲਡਿੰਗ ਦੇ ਵਿੱਚ ਚਲੇ ਜਾਓ। ਇਹ ਉਹਨਾਂ ਦੀ ਆਪਣੀ, ਉਹਨਾਂ ਨੇ ਪਰਸਨਲ ਕੀਤਾ। ਉਹਦੇ ਵਾਸਤੇ ਮੈਂ ਬਹੁਤ ਜਲਦੀ ਹਸਪੀਟਲ ਦਾ ਵਿਜ਼ਿਟ ਕਰ ਲੂੰਗੀ। ਨੰਬਰ ਦੋ ਤੇ ਜਿਹੜਾ ਇਹਦਾ ਡਾਕਟਰਾਂ ਦਾ ਜਿਹੜੀ ਸਾਡੇ ਕੋਲ ਇਸ ਵੇਲੇ ਕਮੀ ਆ, ਪੂਰੇ ਪੰਜਾਬ ਦੇ ਵਿੱਚ ਡਾਕਟਰਾਂ ਦੀ ਕਮੀ ਆ, ਨਰਸਾਂ ਦੀ ਕਮੀ ਆ। ਪੰਜਾਬ ਦੇ ਵਿੱਚ ਡਾਕਟਰਾਂ ਦੀ ਕਮੀ ਦਾ ਵੱਡਾ ਕਾਰਨ ਇਹ ਆ ਕਿ ਸਾਡੇ ਕੋਲ ਡਾਕਟਰ ਜਿਹੜੇ ਹੈ ਹੀ ਨਹੀਂ, ਮਤਲਬ ਡਾਕਟਰਾਂ ਦੀ ਭਰਤੀ ਆ ਹੀ ਨਹੀਂ ਰਹੀ। ਕਿੰਨੀ ਵਾਰੀ ਡਾਕਟਰਾਂ ਦੀ ਭਰਤੀ, ਹੁਣ ਜਿਹੜੇ ਡਾਕਟਰ ਸਾਡੇ ਕੋਲ ਕੁਝ ਭਰਤੀ ਦੇ ਵਾਸਤੇ ਆਏ ਆ, ਉਹ ਬਹੁਤ ਜਲਦੀ ਉਹਨਾਂ ਦੀਆਂ ਜਿਹੜੀਆਂ ਕਾਰਵਾਈਆਂ ਹੁੰਦੀਆਂ ਨੇ ਵਿਭਾਗੀ ਕਰਕੇ ਸਾਨੂੰ ਉਹ ਡਾਕਟਰ ਤਕਰੀਬਨ ਤਕਰੀਬਨ ਇੱਕ ਇੱਕ ਹਲਕੇ ਦੇ ਵਿੱਚ ਚਾਰ ਚਾਰ ਪੰਜ ਪੰਜ ਡਾਕਟਰ ਸਾਨੂੰ ਜਿਹੜੇ ਉਹ ਨਵੇਂ ਮਿਲ ਜਾਣਗੇ, ਜਿਹਦਾ ਕਰਕੇ ਸਾਡੀ ਜਿਹੜੀ ਆ ਇਸ ਮੁਹਿੰਮ ਨੂੰ ਧੱਕਾ ਲੱਗਾ, ਕਿਉਂਕਿ ਡਾਕਟਰ ਅਸੀਂ ਜੇ ਬਾਹਰੋਂ ਲੈ ਕੇ ਆਵਾਂਗੇ ਤਾਂ ਫਿਰ ਉਹਦਾ ਮਾਇਨਾ ਕੋਈ ਨਹੀਂ, ਕਿਉਂਕਿ ਹਰ ਡਾਕਟਰ ਜਿਹੜਾ ਡਿਗਰੀ ਕਰਕੇ ਆਇਆ ਉਹ ਸਰਕਾਰੀ ਹਸਪੀਟਲ ਦੀ ਬਜਾਏ ਆਪਣੇ ਪ੍ਰਾਈਵੇਟ ਕੰਮਾਂ ਨੂੰ ਤਰਜੀਹ ਦਿੰਦਾ। ਟੈਕਨੀਸ਼ੀਅਨ ਜਿਹੜੇ ਕਰਕੇ ਆਉਂਦੇ ਉਹ ਸਰਕਾਰੀ ਹਸਪੀਟਲ ਦੀ ਬਜਾਏ ਪ੍ਰਾਈਵੇਟ ਨੂੰ ਤਰਜੀਹ ਦਿੰਦੇ ਨੇ। ਨਰਸਾਂ ਜਿਹੜੀਆਂ ਕਰਕੇ ਆਉਂਦੀਆਂ ਉਹ ਸਾਡੇ ਇੱਥੇ ਸਰਕਾਰੀ ਹਸਪੀਟਲ ਦੀ ਬਜਾਏ ਪ੍ਰਾਈਵੇਟੇਸ਼ਨ ਵੱਲ ਨੂੰ ਜ਼ਿਆਦਾ ਪਸੰਦ ਕਰਦੇ ਆ। ਪਰ ਫਿਰ ਵੀ ਅਸੀਂ ਆਪਣੇ ਤੌਰ ਤੇ ਲੱਗੇ ਹੋਏ ਆ।
ਇੱਕ ਨਾ ਨਸ਼ਾ ਕੇਂਦਰ ਸੀਗਾ ਉਹਦੇ ਵਿੱਚ, ਨਸ਼ਾ ਕੇਂਦਰ ਪਹਿਲਾਂ ਬਾਹਰਲੇ ਪਾਸੇ ਸੀਗਾ, ਕਿਉਂਕਿ ਜਾਂ- ਜਿੰਨੇ ਵੀ ਨਸ਼ੇੜੀ ਆਉਂਦੇ ਸੀ ਉਹ ਬਾਹਰਲੇ ਪਾਸੇ ਨੂੰ ਹੋ ਤੁਰਦੇ ਸੀਗੇ। ਉਹ ਜਿਹੜੇ ਹੁਣ ਆ, ਉਹ ਇਸ ਵੇਲੇ ਦੇ ਐਸਐਮਓ ਸਾਹਿਬ ਨੇ ਅੰਦਰ ਦੀ ਰਸਤਾ ਖੋਲਤਾ, ਉੱਥੋਂ ਏਸੀ ਵੀ ਚੋਰੀ ਹੋ ਚੁੱਕਾ ਔਰ ਕਾਫੀ ਤਾਰਾਂ ਵੀ ਲਾਹ ਕੇ ਲੈ ਗਏ ਆ, ਤੇ ਮਤਲਬ ਕਿ ਇਦਾਂ ਦੀਆਂ ਚੋਰੀਆਂ ਡੇਲੀ ਉੱਥੇ ਹੋਣ ਲੱਗ ਪਈਆਂ। ਉਹਦੇ ਬਾਰੇ ਵੀ ਤੁਸੀਂ ਕੋਈ
ਮੈਂ ਇੱਕ ਦੋ ਦਿਨ ਦੇ ਵਿੱਚ ਬਹੁਤ ਜਲਦੀ ਮੈਂ ਸਿਵਲ ਹਸਪੀਟਲ ਦਾ ਵਿਜ਼ਿਟ ਕਰੂੰਗੀ, ਤੁਸੀਂ ਮੇਰੇ ਨਾਲ ਚੱਲਿਓ, ਅਸੀਂ ਦੇਖਾਂਗੇ ਜਿੱਥੇ ਕਿਤੇ ਇਹ ਅਣਗਹਿਲੀਆਂ ਹੋਣਗੀਆਂ ਆਪਾਂ ਉਹਨੂੰ ਦਰੁਸਤ ਕਰਾਂਗੇ, ਕਿਉਂਕਿ ਅਸੀਂ ਕੋਈ ਵੀ ਐਸਐਮਓ ਜਾਂ ਕੋਈ ਕੋਈ ਵੀ ਅਫਸਰ ਚੇਂਜ ਹੋ ਕੇ ਆਉਂਦਾ, ਇਹਦਾ ਮਤਲਬ ਇਹ ਨਹੀਂ ਹੈਗਾ ਕਿ ਉਹ ਆਪਣੇ ਆ ਕੇ ਉਹਦਾ ਸਾਰਾ ਹੁਲੀਆ ਹੀ ਵਿਗਾੜ ਦੇਵੇ। ਉਹਦੇ ਤੇ ਆਪਾਂ ਜ਼ਰੂਰ ਗੱਲ
ਬਹੁਤ ਬਹੁਤ
ਮੈਡਮ, ਤੁਸੀਂ
ਕਰਾਂ।
ਧੰਨਵਾਦ।
ਪ੍ਰਾਈਵੇਟ ਵਾਲਾ ਤੁਸੀਂ ਡਾਕਟਰਾਂ ਦਾ ਦੱਸਿਆ ਵੀ ਕੀ ਤੁਹਾਡੇ ਵੀ ਕੋਈ ਮਾਮਲਾ ਧਿਆਨ ਚ ਹੈਗਾ ਇੱਦਾਂ ਦਾ ਜੀ?
ਨਹੀਂ, ਹਜੇ ਤੱਕ ਤਾਂ ਮੇਰੇ ਕੋਈ ਧਿਆਨ ਦੇ ਵਿੱਚ ਮੈਨੂੰ ਕਿਸੇ ਨੇ ਦੱਸਿਆ ਨਹੀਂ।
ਗੁੰਜਾਇਸ਼ ਤੁਸੀਂ ਜ਼ਰੂਰ ਕਰਿਓ ਜੀ।
ਸਿੱਧੇ ਹੀ ਆਪਣੇ ਹਸਪੀਟਲ ਜੀ ਲੈ ਕੇ ਜਾਂਦੇ ਜੀ।
ਕੋਈ ਨਹੀਂ, ਉਹਦੇ ਤੇ ਕਰ ਲੈਂਦੇ ਤੁਹਾਡੇ ਨਾਲ ਵੱਖਰਾ, ਇਹਦੇ ਤੇ ਦੇਖ ਲੈਂਦੇ ਕਿਹੜਾ ਡਾਕਟਰ ਹੈ, ਫਿਰ ਉਹ ਤੇ ਕਾਰਵਾਈ ਵੀ ਹੋਊਗੀ।
ਪਤਾ ਜੀ ਸਾਰਿਆਂ ਨੂੰ, ਤੁਹਾਡੇ ਵਲੰਟੀਅਰਾਂ ਨੂੰ ਵੀ ਪਤਾ ਹੈ ਤੇ ਤੁਹਾਡੇ ਬੂਥ ਅਹ, ਜਿਹੜੇ ਬਲਾਕ ਪ੍ਰਧਾਨਾਂ ਨੂੰ ਵੀ ਪਤਾ, ਪਰ
ਕਾਰਵਾਈ ਦਾ ਹੁਣ ਸੁਣ ਲਓ ਤੁਸੀਂ,
ਸਾਰਿਆਂ ਨੂੰ ਪਤਾ, ਵਿਜ਼ਿਟ ਕਰਨੇ ਜੀ, ਪਤਾ ਨਹੀਂ ਤੁਹਾਡੇ ਨੋਟਿਸ
ਗੱਲ ਕੋਈ ਨਹੀਂ ਕਰਦਾ।
ਹੁਣ ਸੁਣ ਲਓ।
ਆਉਂਦਾ ਕਿ ਨਹੀਂ।
ਇੱਕ ਇੱਕ ਦਾ ਮੈਂ, ਹਾਂ, ਮੇਰੇ ਦਿਮਾਗ 'ਚ ਕੁਛ ਆ ਰਿਹਾ, ਤੁਸੀਂ ਜਿਹਦੀ ਗੱਲ ਕਰ ਰਹੇ ਹੋ, ਉਹਨਾਂ ਦੀ ਵਾਈਫ ਇੱਥੇ ਮੇਰੇ ਖਿਆਲ ਹੈ ਵੀ ਕੀ ਕਹਿੰਦੇ ਉਹ ਡਾਕਟਰ ਸੀਗੀ, ਗਾਇਨੀ ਸੀ,
ਨਹੀਂ, ਉਹ ਦੂਸਰੀ।
ਨਹੀਂ ਹੋ ਰਿਹਾ, ਇਹ ਹੋ ਰਿਹਾ, ਹੋ ਰਿਹਾ।
ਇਹ ਹੋ ਰਿਹਾ ਇੱਕ ਗਾਇਨੀ। ਅੱਛਾ, ਡਾਕਟਰਸ ਨੇ ਹੋਰ ਕੀ ਕੰਮ ਫੜਿਆ ਹੋਇਆ ਕਿ ਸਾਰੇ ਆਪਣੇ ਆਪਣੇ ਹਸਪੀਟਲ ਸੈੱਟ ਕਰਕੇ ਰਿਜ਼ਾਈਨ ਕਰਕੇ ਨਿਕਲ ਰਹੇ। ਸਰਕਾਰ ਦੇ ਕੋਲ ਕੋਈ ਆਪਸ਼ਨ ਨਹੀਂ ਹੈ ਕਿ ਉਹਨਾਂ ਦਾ ਰੈਜ਼ਿਗਨੇਸ਼ਨ ਰੋਕ ਸਕੇ। ਸਾਡੇ ਕੋਲ ਇੱਕੋ ਹੀ ਗਾਇਨੀ ਸੀ ਇੱਥੇ, ਉਹ ਵੀ ਰਿਜ਼ਾਈਨ ਕਰਕੇ ਆਪਣੇ ਹਸਪੀਟਲ 'ਚ ਜਾ ਵੜੇ।
ਸਰ, ਕਦੇ ਸਰਕਾਰ ਸਰਕਾਰ ਤੰਗ ਤਾਂ ਨਹੀਂ ਕਰ ਰਹੀ ਡਾਕਟਰ ਨੂੰ?
ਹੁਣ ਹੋਰ ਨਹੀਂ, ਬਿਲਕੁਲ, ਅਸੀਂ ਤਾਂ ਕੰਮ ਕਰਨ ਲਈ ਕਹਿ ਰਹੇ ਹਾਂ। ਜੇ ਇਹਨੂੰ ਤੰਗੀ ਮੰਨਣਾ ਤਾਂ ਫਿਰ ਤਾਂ ਇਹਨਾਂ ਦੀ ਆਪਣੀ ਆ। ਜੇ ਅਸੀਂ ਤਾਂ ਕਹੇ, ਅਸੀਂ ਤਾਂ ਇਹ ਕਹਿੰਦੇ ਕਿ ਤੁਸੀਂ ਲੋਕਾਂ ਦੀ ਸੇਵਾ ਕਰੋ, ਤੁਸੀਂ ਕੰਮ ਕਰੋ, ਤੁਸੀਂ ਆਪਣੀ ਅੱਠ ਘੰਟੇ ਦੀ ਜਿਹੜੀ ਤੁਹਾਡੀ ਡਿਊਟੀ ਆ ਉਹ ਪ੍ਰੋਪਰ ਕਰੋ। ਇਸ ਤੋਂ ਵੱਧ ਤਾਂ ਅਸੀਂ ਕੀ ਤੰਗ ਕਰਨਾ? ਅਸੀਂ ਰਿਸ਼ਵਤ ਤਾਂ ਨਹੀਂ ਮੰਗਦੇ ਇਹਨਾਂ ਦੇ ਕੋਲੋਂ ਕੋਈ। ਸਾਡੇ ਤੇ ਜਾਂ ਕੋਈ ਹੋਰ ਸਰਕਾਰੀ ਅਫਸਰ ਕਹਿ ਦੇਵੇ ਕਿਸੇ ਨੂੰ ਕਿਸੇ ਦਾ।
ਜਿਹੜੀ ਤੁਸੀਂ ਹੁਣ ਰੇਹੜੀ ਮਾਰਕੀਟ ਇੱਕ ਬ- ਅ- ਅ,
ਕੁਝ ਦਿਨਾਂ ਦੇ ਵਿੱਚ ਮੈਂ ਇੱਕ ਸ਼ਹਿਰ ਦੀ ਆਲ ਪਾਰਟੀ ਮੀਟਿੰਗਸ, ਅਸੀਂ ਇੱਕ ਕਮੇਟੀ ਬਣਾਵਾਂਗੇ, ਆਲ ਪਾਰਟੀ ਕਮੇਟੀ ਬਣਾਵਾਂਗੇ, ਜਿਹਦੇ ਵਿੱਚ ਸਾਰੀਆਂ ਕਮੇਟੀਆਂ ਦੇ, ਸਾਰੀਆਂ ਪਾਰਟੀਆਂ ਦੇ ਉਹ ਲੋਕ, ਲੀਡਰ ਨਹੀਂ, ਉਹ ਲੋਕ ਜਿਹੜੇ ਸ਼ਹਿਰ ਦਾ ਹਿੱਤ ਰੱਖਦੇ ਆ, ਜਿਹੜੇ ਸ਼ਹਿਰ ਦੇ ਬਾਰੇ ਸੋਚਦੇ, ਜਿਹੜੇ ਲੋਕਾਂ ਦੇ ਬਾਰੇ ਸੋਚਦੇ, ਜਿਹੜੇ ਸੇਵਾ ਭਾਵਨਾ ਵਾਲੇ ਲੋਕ ਨੇ, ਉਹ ਸ਼ਾਮਲ ਕੀਤੇ ਜਾਣਗੇ। ਉਹ ਵੀਹ ਹੋ ਜਾਣ, ਉਹ ਤੀਹ ਹੋ ਜਾਣ, ਉਹ ਪੰਜਾਹ ਹੋ ਜਾਣ, ਉਹਨਾਂ ਦੇ ਰਾਹੀਂ ਫਿਰ ਅਸੀਂ ਪੂਰਾ ਪ੍ਰਸ਼ਾਸਨ ਬੈਠਿਆ ਕਰਾਂਗੇ ਔਰ ਜਲਦੀ ਤੁਹਾਨੂੰ ਉਸ ਮੀਟਿੰਗ ਦੇ ਵਿੱਚ ਅਸੀਂ ਤੁਹਾਨੂੰ ਬੁਲਾਵਾਂਗੇ ਵੀ।
ਬਹੁਤ ਬਹੁਤ ਧੰਨਵਾਦ ਬਹੁਤ ਬਹੁਤ ਧੰਨਵਾਦ।
ਉਹ।
ਧੰਨਵਾਦ।